ਮੈਂ ਗੱਲ ਕਰਨ ਲੱਗਾ ਪੰਜਾਬ 'ਚ ਪਿਛਲੇ 8-10 ਦਿਨਾਂ ਤੋਂ ਜੋ ਵਾਪਰ ਰਿਹਾ, ਜਦੋਂ ਦਾ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਦੇ ਤੋਂ ਬਾਅਦ ਜੋ ਜੋ ਘਟਨਾਕ੍ਰਮ ਪੰਜਾਬ ਦੇ ਵਿੱਚ ਹੋ ਰਿਹਾ, ਹੈਰਾਨੀ ਇਸ ਗੱਲ ਤੇ ਹੈ ਕਿ ਜਿਹੜੇ ਜਿਹੜੇ ਪੰਜਾਬ ਦੇ ਵੱਡੇ ਵੱਡੇ ਲੀਡਰ ਸਾਰੀਆਂ ਚੋਣਾਂ ਇਸ ਮੁੱਦੇ ਦੇ ਉੱਤੇ ਲੜਦੇ ਰਹੇ ਕਿ ਸਾਡੀ ਸਰਕਾਰ ਬਣਾਓ, ਅਸੀਂ ਬਿਕਰਮ ਮਜੀਠੀਆ ਫੜ ਕੇ ਅੰਦਰ ਦੇ ਦੇਵਾਂਗੇ, ਅੱਜ ਉਹ ਸਾਰੇ ਹੀ ਬਿਕਰਮ ਦੇ ਫੜੇ ਜਾਣ ਦੇ ਉੱਤੇ ਸਰਕਾਰ ਦੀ ਕਾਰਵਾਈ ਨੂੰ, ਵਿਜੀਲੈਂਸ ਦੀ ਕਾਰਵਾਈ ਨੂੰ ਗਲਤ ਦੱਸ ਰਹੇ ਆ। ਨੰਬਰ 1, ਜਿਨ੍ਹਾਂ ਦੇ ਵਿੱਚ ਸਰ ਪ੍ਰਤਾਪ ਸਿੰਘ ਬਾਜਵਾ ਇੱਕ ਵਾਰੀ ਤਰਨਤਾਰਨ ਦੇ ਵਿੱਚ ਭਾਸ਼ਣ ਦਿੰਦੇ ਸੀ, ਵਿਧਾਨ ਸਭਾ ਦੀਆਂ ਚੋਣਾਂ ਜੋ ਹੋਣ ਵਾਲੀਆਂ ਸੀਗੀਆਂ, ਉਸ ਭਾਸ਼ਣ ਦੇ ਵਿੱਚ ਉਹ ਕਹਿੰਦੇ ਆ ਕਿ ਸਾਡੀ ਸਰਕਾਰ ਬਣਾ ਦਿਓ, ਮੈਂ ਬਿਕਰਮ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਤਰਨਤਾਰਨ ਦੇ ਸੀਏ ਸਟਾਫ ਦੇ ਵਿੱਚ ਲੈ ਕੇ ਆਉਂਗਾ। ਨੰਬਰ 2, ਸਾਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਬਿਕਰਮ ਮਜੀਠੀਏ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਭੇਜਿਆ, ਉਹ ਵੀ ਕਹਿ ਰਹੇ ਆ ਵੀ ਇਹ ਕਾਰਵਾਈ ਜਿਹੜੀ ਗਲਤ ਹੋਈ ਹੈ, ਇਹਨੂੰ ਜਿਹੜਾ ਫੜਿਆ ਗਿਆ ਵਾ। ਨੰਬਰ 3, ਸਾਰ ਸੁਖਪਾਲ ਸਿੰਘ ਖਹਿਰਾ, ਜਿਹੜੇ 25 ਜੁਲਾਈ 2014 ਨੂੰ ਖੁਦ ਜਾ ਕੇ ਈਡੀ ਨੂੰ ਇੱਕ ਐਫੀਡੇਵਿਟ ਦੇ ਕੇ ਆਉਂਦੇ ਆ, ਜਿਹੜੀ ਉਹ ਕੰਪਲੇਂਟ ਦੇ ਕੇ ਆਉਂਦੇ, ਐਫੀਡੇਵਿਟ ਨਹੀਂ, ਉਸ ਕੰਪਲੇਂਟ 'ਚੋਂ ਲਿਖਦੇ ਆ ਕਿ ਉਹ ਗਾਬਾ ਫੜਿਆ ਸੀਗਾ ਡਰੱਗ ਸਮਗਲਰ, ਜਿਹਦੇ ਵਿੱਚ ਸਾਰ ਸਰਵਣ ਸਿੰਘ ਫਿਲੌਰ ਹੋਣਾਂ ਦਾ ਨਾਮ ਹੀ ਆਇਆ ਸੀਗਾ, ਮੰਤਰੀ ਸੀਗੇ ਜਿਹੜੇ, ਔਰ 70 ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਆ, ਉਹਦੇ ਬਾਰੇ ਜ਼ਿਕਰ ਕਰਦੇ ਆ ਵੀ ਉਹ ਬਿਕਰਮ ਮਜੀਠੀਏ ਨੂੰ ਮਿਲੀ ਆ। ਉਹ ਖੁਦ ਇਹ ਕੰਪਲੇਂਟ ਉੱਥੇ ਦੇ ਕੇ ਆਏ ਸੀ ਔਰ ਉਹ ਵੀ ਕਹਿ ਰਹੇ ਆ ਵੀ ਬਿਕਰਮ ਦੇ ਉੱਤੇ ਕੇਸ ਜਿਹੜਾ ਗਲਤ ਦਰਜ ਹੋਇਆ, ਉਹਨੂੰ ਗਲਤ ਤਰੀਕੇ ਨਾਲ ਫੜਿਆ ਗਿਆ। ਸਭ ਤੋਂ ਵੱਧ ਦੁੱਖ ਮੈਨੂੰ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਹੋਣਾਂ ਤੇ ਲੱਗਾ। ਮੈਂ ਉਹਨਾਂ ਦੀ ਇਮਾਨਦਾਰੀ ਦੀ ਮਤਲਬ ਕੋਈ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਉਹਨਾਂ ਦੀ ਸੋਚ ਦੇ ਉੱਤੇ ਸਾਡੇ ਸ਼ਹਿਰ ਪ੍ਰਤੀ ਮੈਂ ਕੋਈ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਦੁੱਖ ਇਸ ਗੱਲ ਦਾ ਲੱਗਾ ਵੀ 3.5 ਸਾਲ ਉਹਨਾਂ ਦੀ ਸਰਕਾਰ ਦੇ ਨਾਲ ਲੜਾਈ ਇਹੋ ਰਹੀ ਹੈ ਕਿ ਬਿਕਰਮ ਮਜੀਠੀਏ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ, ਪਰ ਜਿਸ ਦਿਨ ਫੜ ਲਿਆ ਜਾਂਦਾ ਵਾ, ਉਸ ਦਿਨ ਉਹ ਵੀ ਇਸ ਕਾਰਵਾਈ ਨੂੰ ਗਲਤ ਦੱਸ ਰਹੇ ਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਨੇ ਤੇ ਇਹ ਸਾਬਤ ਕਰ ਦਿੱਤਾ ਕਿ ਭਗਵੰਤ ਮਾਨ ਇਹਨਾਂ ਸਾਰਿਆਂ ਦੇ ਉੱਤੇ ਭਾਰਾ ਵਾ, ਕਿਉਂਕਿ ਜੇ ਸਾਰੇ ਇੱਕ ਦੂਜੇ ਦੇ ਕੱਟੜ ਦੁਸ਼ਮਣ ਆ, ਇੱਕ ਬੰਦੇ ਦੇ ਖਿਲਾਫ ਸਾਰੇ ਹੀ ਇੱਕ ਮੰਚ ਦੇ ਉੱਤੇ ਇਕੱਠੇ ਹੋ ਗਏ, ਇਹਦਾ ਮਤਲਬ ਆ ਵੀ ਉਹ ਇਹਨਾਂ ਸਾਰਿਆਂ ਨਾਲੋਂ ਤਗੜਾ ਵਾ, ਇਹਨਾਂ ਦੇ ਉੱਤੇ ਹਾਵੀ ਆ। ਮੇਰੀ ਬਾਕੀਆਂ ਵਾਂਗ ਕੋਈ ਨੈਗੇਟਿਵ ਜਿਹੜੀ ਹਮੇਸ਼ਾ ਹੀ ਨਕਾਰਾਤਮਕ ਜਿਹੜੀ ਰਾਜਨੀਤੀ ਆ, ਉਹ ਮੈਂ ਨਾ ਜ਼ਿੰਦਗੀ 'ਚ ਕੀਤੀ ਆ, ਨਾ ਮੈਂ ਕਰਨੀ ਆ। ਇੱਕ ਬੰਦੇ ਨੂੰ ਸਿਰਫ ਮਾੜਾ ਹੀ ਬੋਲੀ ਜਾਓ, ਚਾਹੇ ਉਹ ਚੰਗਾ ਕੰਮ ਵੀ ਕਰਦਾ ਵਾ, ਪਰ ਇੱਕ ਟੀਚਾ ਹੀ ਬਣਾ ਲਿਆ ਜਾਂਦਾ ਵੀ ਇਹਨੂੰ ਭੰਡਣਾ ਹੀ ਭੰਡਣਾ ਵਾ, ਇਹਦੇ ਖਿਲਾਫ ਬੋਲਣਾ ਹੀ ਬੋਲਣਾ ਵਾ। ਉਹ ਮੇਰੀ ਸੋਚ ਨਹੀਂ ਹੈਗੀ। ਮੇਰੇ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੱਖ ਗਰਜ ਹੋਣਗੇ, ਲੱਖ ਵਖਰੇਵੇਂ ਹੋਣਗੇ, ਪਰ ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਫਿਰ ਉਹਨੂੰ ਸਲਾਹੁਣਾ ਵੀ ਜ਼ਰੂਰ ਚਾਹੀਦਾ ਵਾ। ਮੈਂ ਇੱਕ ਗੱਲ ਕਹਿਣ ਲੱਗਾ, ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ, ਗਿਲਾ ਇਸ ਗੱਲ ਦਾ ਵੀ ਆ ਤੇਰੇ ਨਾਲ। ਤੂੰ ਇਹ ਜੇ ਕਵੇਂ ਵੀ ਮੈਂ ਇਹ ਕੰਮ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਹਿਰਦੇ ਜਿਹੜੇ ਠੰਡੇ ਕਰਨ ਦੇ ਉੱਤੇ ਕਰਕੇ ਕੀਤਾ ਵਾ, ਤੇ ਫੇਰ ਇਹ 3.5 ਸਾਲ ਪਹਿਲਾਂ ਕੰਮ ਹੋਣਾ ਚਾਹੀਦਾ ਸੀਗਾ ਸਟਾਰਟਿੰਗ ਦੇ ਵਿੱਚ। ਹੁਣ ਬਿਕਰਮ ਜਦੋਂ ਕੁਝ ਸਮੇਂ ਤੋਂ ਤੇਰੇ ਨਾਲ ਨਿੱਜੀ ਹੋ ਗਿਆ, ਤੇਰੀ ਨਿੱਜੀ ਜ਼ਿੰਦਗੀ ਦੇ ਬਾਰੇ ਬੋਲਣਾ ਸ਼ੁਰੂ ਹੋ ਗਿਆ, ਮਰਿਆਦਾ ਤੋਂ ਥੱਲੇ ਜਾ ਕੇ ਬੋਲਣਾ ਸ਼ੁਰੂ ਹੋ ਗਿਆ, ਤੇਰੇ ਬੱਚਿਆਂ ਨੂੰ ਵਿੱਚ ਲਿਆਉਣਾ ਸ਼ੁਰੂ ਹੋ ਗਿਆ, ਤੈਨੂੰ ਉਹਨੇ ਬਾਰ-ਬਾਰ ਉਕਸਾਉਣਾ ਸ਼ੁਰੂ ਕਰ ਦਿੱਤਾ। ਫੇਰ ਤੂੰ ਜ਼ਰੂਰਤ ਸਮਝੀ ਵੀ ਇਹਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਵਾ, ਫੇਰ ਤੂੰ ਉਹਨੂੰ ਅੰਦਰ ਦਿੱਤਾ। ਪਰ ਮੈਂ ਫਿਰ ਵੀ ਕਹਿਣਾ, ਚਾਹੇ ਤੂੰ ਆਪਣੇ ਨਿੱਜੀ ਗਰਜ ਲਈ ਦਿੱਤਾ, ਚਾਹੇ ਤੂੰ ਪੰਜਾਬ ਲਈ ਫੜ ਕੇ ਉਹਨੂੰ ਅੰਦਰ ਦਿੱਤਾ, ਤੂੰ ਕੰਮ ਬਹੁਤ ਵਧੀਆ ਕੀਤਾ ਤੇ ਕੰਮ ਦਲੇਰੀ ਵਾਲਾ ਕੀਤਾ ਵਾ। ਇਹ ਤੇਰੇ ਕੰਮ ਦੇ ਨਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਮੱਚਦੇ ਦਿਲ ਸੀ ਨਾ, ਜਿਹੜੇ ਅੱਗ ਨਾਲ ਮੱਚਦੇ ਪਏ ਸੀਗੇ, ਉਹਨਾਂ ਨੂੰ ਠੰਡਾ ਕਰਨ ਵਾਲਾ ਜਿਹੜਾ ਤੂੰ ਕੰਮ ਕੀਤਾ ਵਾ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਸਰ ਭਗਵੰਤ ਸਿੰਘ ਮਾਨ ਜੀ, ਸੁਣੋ, ਜੇ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਪੰਜਾਬ ਨੂੰ ਲੁੱਟਣ ਵਾਲਿਆਂ ਦੇ ਵਿਰੁੱਧ ਚਲਾਇਆ ਵਾ, ਤੇ ਫੇਰ ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਇਹਨੂੰ ਤਹਿ ਤੱਕ ਲੈ ਕੇ ਜਾਣ ਲਈ, ਇਹਨੂੰ ਤਹਿ ਤੱਕ ਪਹੁੰਚਾਉਣ ਲਈ। ਫੇਰ ਕੱਲਾ ਮਜੀਠੀਆ ਅੰਦਰ ਜਾਣਾ ਨਹੀਂ ਬਣਦਾ। ਜੇ 2007 ਤੋਂ ਲੈ ਕੇ 2017 ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ 2017 ਤੋਂ 22 ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, 2022 ਤੋਂ ਲੈ ਕੇ 25 ਤੱਕ, ਅੱਜ 3.5 ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ। 2022 ਤੋਂ 25 ਤੱਕ ਜਿੰਨੇ ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਚਾਹੇ ਉਹ ਝਾੜੂ ਵਾਲੇ ਹੋਣ, ਜੇ ਕੋਈ ਕਾਂਗਰਸੀ ਅੰਦਰ ਜਾ ਰਹੇ ਆ, ਜੇ ਅਕਾਲੀ ਅੰਦਰ ਜਾ ਰਹੇ ਆ, ਫਿਰ ਝਾੜੂ ਵਾਲੇ ਵੀ ਅੰਦਰ ਜਾਣੇ ਚਾਹੀਦੇ ਆ। ਜੇ ਬਿਕਰਮ ਮਜੀਠੀਆ ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀਂ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਇਹ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਇਹ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ, ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ ਪੰਜਾਬ ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਇਹ ਸੱਚਾ ਪਿਆਰ ਹੋਊਗਾ ਵੀ ਮਤਲਬ ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀਂ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ ਪੰਜਾਬ ਨੂੰ ਉਹਨੇ ਲੁੱਟਿਆ ਹੋਵੇ, ਉਹਨੂੰ ਕੁਝ ਨਹੀਂ ਕਹਿਣਾ। ਅਸਲੀ ਇਨਕਲਾਬ ਇਹ ਹੋਊਗਾ। ਨਹੀਂ ਤੇ ਇੱਕ ਸ਼ੇਰ ਤੁਹਾਡੇ ਉੱਤੇ ਬਹੁਤ ਖੂਬ ਢੁੱਕਦਾ ਵਾ, ਮੈਂ ਤੁਹਾਨੂੰ ਇਹ ਲਾਈਨਾਂ ਸੰਬੋਧਨ ਕਰਨੀਆਂ ਚਾਹੁੰਦਾ ਵਾਂ। ਪਹਿਲਾਂ ਤੇਰਾ ਮਜ਼ਾਕ ਉਡਾਉਂਦੇ ਰਹੇ ਸੀ ਮੁੱਖ ਮੰਤਰੀ ਜਦੋਂ ਤੱਕ ਤੁਸੀਂ ਬਣੇ ਨਹੀਂ ਸੀ, ਤੈਨੂੰ ਭੰਡ ਕਹਿ ਕੇ, ਤੈਨੂੰ ਸ਼ਰਾਬੀ ਕਹਿ ਕੇ, ਪਰ ਉਸ ਜਦੋਂ ਤੇਰੀ ਉਹ ਮਤਲਬ ਬਦਨਾਮੀ ਕਰਦੇ ਸੀਗੇ, ਉਸ ਬਦਨਾਮੀ ਦੇ ਵਿੱਚ ਵੀ ਤੂੰ ਪੰਜਾਬੀਆਂ ਨੂੰ ਸੁਪਨੇ ਵਿਖਾਏ, ਪੰਜਾਬੀਆਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਤੂੰ ਪ੍ਰਣ ਲਿਆ ਤੇ ਤੂੰ ਇਹ ਕਿਹਾ ਸੀਗਾ ਵੀ ਮੈਂ ਕੋਈ ਕਸਰ ਜਿਹੜੀ ਨਹੀਂ ਛੱਡੂੰਗਾ। ਪਰ ਜੇ ਤੂੰ ਉਹ ਪੰਜਾਬੀਆਂ ਦੇ ਸੁਪਨੇ ਹੁਣ ਪੂਰਾ ਨਹੀਂ ਨਿਭਾ ਰਿਹਾ, ਤੇ ਫਿਰ ਇਹ ਸ਼ਾਇਰ ਨੇ ਇੱਕ ਬਹੁਤ ਖੂਬ ਤੇਰੇ ਉੱਤੇ ਲਿਖਿਆ ਵਾ ਕਿ थकी थकी हुई पलकों से, थकी थकी हुई पलकों से ख्वाब लिखता रहा, वो रेगज़ार, वो ਰੇਗਜ਼ਾਰ ਕਹਿੰਦੇ ਆ ਰੇਗਿਸਤਾਨ ਨੂੰ, वो रेगज़ार में था और गुलाब लिखता रहा, जिसे पुकारा गया था बड़ी हिकारत से, वो दुश्मन को भी इज्जत माब लिखता रहा। अब उस कलम से कसीदे लिखाए जाते हैं, वही कलम जो कभी इनकलाब लिखता रहा। ਇਹ ਫੇਰ ਸ਼ੇਰ ਤੁਹਾਡੇ ਉੱਤੇ ਢੁਕਦਾ ਵਾ ਜੇ ਤੁਸੀਂ ਪੰਜਾਬੀਆਂ ਦੇ ਨਾਲ ਇਨਸਾਫ ਨਹੀਂ ਕਰਦੇ। ਹੁਣ ਮੈਂ ਜੋ ਤੁਹਾਨੂੰ ਬਿਕਰਮ ਦੇ ਹੱਕ 'ਚ ਬੋਲਣ ਵਾਲੇ ਆ, ਜੋ ਤੁਹਾਨੂੰ ਮਤਲਬ ਇਹ ਜਿਹੜੇ ਜਿਹੜੇ ਵੀ ਉਹਦੇ ਉੱਤੇ ਸਫਾਈਆਂ ਦੇ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਾ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਜਿਹਦੇ ਵਿੱਚ ਖਹਿਰਾ ਸਾਹਿਬ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਮਤਲਬ ਇੱਕੋ ਹੀ ਇਹ ਬਿਆਨ ਜਿਹੜਾ ਉਹ ਰਲਿਆ ਮਿਲਿਆ ਦਿੱਤਾ ਕਿ 540 ਕਰੋੜ ਦਾ ਜਿਹੜਾ ਬਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ, ਉਹ ਕੋਈ ਨਸ਼ੇ ਦਾ ਕੇਸ ਨਹੀਂਗਾ, ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ, ਕੋਈ NDPS ਦਾ ਕੇਸ ਥੋੜ੍ਹੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ, ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ, ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ? ਇਹਦੇ ਵਿੱਚ ਪੰਜਾਬ ਦੀ ਕੋਈ ਲੁੱਟ ਖਸੁੱਟ ਨਹੀਂ ਹੋਈ? ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ? ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ, ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨਹੀਂ, ਇਹ ਪੰਜਾਬ ਨੂੰ ਲੁੱਟਣ ਵਾਲਾ ਕੇਸ ਆ, ਇਹ ਪੈਸੇ ਵੱਧ ਇਕੱਠੇ ਕਰਨ ਵਾਲਾ ਕੇਸ ਆ? ਮੈਂ ਹਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ 540 ਕਰੋੜ ਰੁਪਈਆ ਬਹੁਤ ਘੱਟ ਰਕਮ ਆ। ਇਸ ਤੋਂ ਵੱਧ ਕਿਤੇ ਇੱਕ ਸਾਲ ਦਾ, 10 ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, 540 ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਰੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ, ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ 2007 ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ, ਬਾਦਲ ਸਰਕਾਰ ਨਹੀਂ ਸੀ ਬਣੀ, ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਕਿਸੇ ਨੂੰ ਪਤਾ ਸੀਗਾ ਵੀ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ? ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ, ਨਜਾਇਜ਼ ਮਾਈਨਿੰਗ ਕੀ ਆ? ਕਿਵੇਂ ਰੇਤਾ ਦੇ ਉੱਤੇ ਕਬਜ਼ਾ ਕੀਤਾ ਗਿਆ, ਕਿਵੇਂ ਇਹਨੂੰ ਮਹਿੰਗਾ ਕੀਤਾ ਗਿਆ, ਕਿਵੇਂ ਪੰਜਾਬ ਨੂੰ ਲੁੱਟਿਆ ਗਿਆ, ਇਹ ਤੁਹਾਡੇ ਰਾਜ ਵੇਲੇ ਸ਼ੁਰੂ ਹੋਇਆ ਔਰ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਹੁਣ ਤੱਕ ਇਹ ਕੰਮ ਜਿਹੜਾ ਚੱਲਣ ਡਿਆ ਵਾ। ਰੇਤ ਮਾਫੀਆ ਅੱਜ ਵੀ ਓਨਾ ਹੀ ਸਰਗਰਮ ਆ। ਹੁਣ ਮੈਂ ਗੱਲ ਕਰਨ ਲੱਗਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਉਹ ਬਿਕਰਮ ਦੇ ਉੱਤੇ ਤੇ ਬਿਕਰਮ ਦੇ ਵਕੀਲਾਂ ਨੂੰ, ਜਿਹੜੇ ਇਹਦੇ ਉੱਤੇ ਪ੍ਰੈਸ ਕਾਨਫਰੰਸਾਂ ਕਰ ਕਰਕੇ ਸਫਾਈਆਂ ਦੇ ਰਹੇ ਆ, ਇਸ ਕੇਸ ਦੇ ਉੱਤੇ ਸਫਾਈਆਂ ਦੇ ਰਹੇ ਆ, ਉਹਨਾਂ ਸਾਰਿਆਂ ਨੂੰ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਵਾਂ। ਸਰਦਾਰ ਸੁਖਬੀਰ ਸਿੰਘ ਜੀ, ਪਹਿਲਾਂ ਤੇ ਤੁਸੀਂ ਸੁਣੋ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਏ ਦਾ ਸ਼ਰਾਬ ਦਾ ਕਾਰੋਬਾਰ 1947 ਦਾ ਚੱਲਣ ਡਿਆ ਵਾ। ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ, ਜਿਹੜੇ ਪੰਥ ਦੀ ਅਗਵਾਈ ਕਰਦੇ ਆ, ਇਹ ਕੰਮ ਪੰਥਕ ਪਰਿਵਾਰਾਂ ਨੂੰ, ਪੰਥਕ ਸਰਕਾਰਾਂ ਨੂੰ ਸੋਭਦੇ ਆ? ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ। ਦੂਜੀ ਗੱਲ, ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ, ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ, ਕੀ ਸੁਮੇਧ ਸਿੰਘ ਸੈਣੀ ਤੇ ਅਜ਼ਹਾਰ ਆਲਮ ਵਰਗਿਆਂ ਨੂੰ, ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਡੀਜੀਪੀ ਲਾਉਣਾ, ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ, ਕੀ ਇਹ ਪੰਥਕ ਏਜੰਡਾ ਸੀਗਾ? ਕੀ ਇਹ ਸਿੱਖ ਕੌਮ ਦੀ ਰਾਖੀ ਆ? ਕੀ ਇਹ ਪੰਥ ਦੀ ਰਾਖੀ ਆ? ਕੀ ਪੰਥਕ ਸਰਕਾਰ ਵਿੱਚ ਬੇਅਦਬੀਆਂ ਹੋਣਾ, ਉਸ ਤੋਂ ਬਾਅਦ ਉਹਨਾਂ ਦੀ ਵੋਟਾਂ 'ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ, ਇਹ ਪੰਥ ਨਾਲ ਧੋਖਾ ਤੇ ਪੰਥ ਨਾਲ ਜਿਹੜੀ ਇਹ ਗੱਦਾਰੀ ਨਹੀਂ ਸੀ? ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਉਹਨਾਂ ਨੂੰ ਫੋਲੋ ਕਰਦੇ ਹਾਂ ਕਿ ਜਿੱਡੀ ਵੱਡੀ ਉਸ ਪਰਿਵਾਰ ਦੀ ਕੁਰਬਾਨੀ ਆ, ਜਿੱਡੀ ਵੱਡੀ ਦਸਮ ਪਿਤਾ ਦੀ ਕੁਰਬਾਨੀ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ। ਤੇ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜ਼ੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ, ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ। ਕੀ ਇਹ ਕੌਮ ਦੇ ਨਾਲ ਗੱਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ? ਸੁਖਬੀਰ ਜੀ, ਪਹਿਲੀ ਗੱਲ ਤੁਸੀਂ ਪਤਾ ਕੀ ਕਰ ਰਹੇ ਹੋ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ? ਹੁਣ ਕੱਲੀ ਕੱਲੀ ਗੱਲ ਦਾ ਜਵਾਬ ਸੁਣਿਓ। ਅਸੀਂ ਵੀ ਤੁਹਾਡੇ ਨਾਲ ਹੀ ਰਹੇ ਹਾਂ, ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ, ਜਿਹੜੀ ਸਰਾਇਆ ਸਟੇਟ ਸੀਗੀ, ਉਹਦੇ ਕੀ ਹਾਲਾਤ ਸੀਗੇ। ਤੁਸੀਂ ਹਵਾਲਾ ਦਿੱਤਾ ਕਿ ਸਰਾਇਆ ਸਟੇਟ ਕੰਪਨੀ ਜਿਹੜੀ ਬਿਕਰਮ ਦੀ, ਇਹ 1907 ਤੋਂ ਚੱਲੀ ਆ ਰਹੀ ਆ, ਉਦੋਂ ਦੀ ਇਹ ਕੰਪਨੀ ਬਣੀ ਆ ਔਰ 1947 ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਲੋਕਾਂ ਦੇ ਆਉਂਦੇ ਆ, ਲੋਕ ਤਾਂਹ ਵੀ ਚੜ੍ਹਦੇ ਆ, ਥੱਲੇ ਵੀ ਡਿੱਗਦੇ ਆ, ਫਿਰ ਉੱਪਰ ਉੱਠ ਪੈਂਦੇ ਆ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਗੁਜ਼ਾਰਾ ਬਹੁਤ ਮੁਸ਼ਕਲ ਸੀਗਾ। ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ, ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ 4 ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ, ਉੱਤੇ ਸਾਰਾ ਮਜੀਠੀਆ। ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ, ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ, ਮੈਂ ਵੀ ਕਿਰਾਏ ਤੇ ਰਿਹਾ ਵਾਂ। ਮਤਲਬ ਮੈਂ ਦੱਸ ਰਿਹਾ, ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ। ਫਿਰ 1997 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ, ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜ੍ਹੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ ਤੇ ਫਿਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜ੍ਹਾ ਥੋੜ੍ਹਾ ਚੱਲਣਾ ਸ਼ੁਰੂ ਹੁੰਦਾ ਵਾ। ਤੁਸੀਂ ਇਹਨੂੰ ਲੀਹ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਉਸ ਤੋਂ ਬਾਅਦ ਆ ਸਰਕਾਰ ਆ ਜਾਂਦੀ ਆ 2002 2007 ਤੱਕ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸੰਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ, ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਹੀ ਜਿਹੜੀ ਉਹ ਵਾਪਸ ਆ ਜੇ। ਹਾਂ, ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ।
ਉਸ ਤੋਂ ਬਾਅਦ ਕਿਉਂਕਿ 1997 ਤੋਂ 2002 ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁਲ ਮੁੱਖ ਮੰਤਰੀ ਰਹੇ ਆ, ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਦਦ ਹੀ ਨਹੀਂ ਸੀ ਕਰ ਸਕਦੇ। ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ। ਇਹ ਤੁਸੀਂ ਵੀ ਨਹੀਂ ਕਰ ਸਕੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ, ਬੈਂਕ ਦੇ ਸਾਰੇ ਕਰਜ਼ੇ ਲਾਹ ਦਿੱਤੇ ਜਾਣ। ਹਾਲਾਤ ਇਹ ਸੀਗੇ ਕਿ 2007 ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ 4 ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ। ਅੱਗੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ, ਉਹਦੀ ਤੁਸੀਂ ਗੱਲ ਕੀਤੀ ਹੈ ਕਿ 11 ਦਸੰਬਰ 2005 ਨੂੰ ਇਸ ਕੰਪਨੀ ਦੀ, ਇਸ ਬੰਦ ਪਈ ਤੇ ਬੈਂਕਰਪਟ ਜਿਹੜੀ ਇਹ ਸਰਾਇਆ ਅਸਟੇਟ ਸੀਗੀ, ਇਹਦੇ ਨਾਲ ਇੱਕ ਡੀਲ ਹੁੰਦੀ ਹੈ, ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ, ਉਹ 25% ਸ਼ੇਅਰ ਜਿਹੜੇ ਉਹ ਸਰਾਇਆ ਅਸਟੇਟ ਦੇ ਖਰੀਦ ਲੈਂਦੀ ਹੈ, ਉਹਦੇ ਬਦਲੇ 35 ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ 90 ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਅਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀਗੀ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ 25% ਸ਼ੇਅਰ ਵੇਚ ਦਿੰਦਾ ਵਾ? ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ? ਕਾਰਨ ਇਹ ਸੀਗਾ ਕਿ ਜੇ ਉਹ 25% ਸ਼ੇਅਰ ਨਾ ਵੇਚਦੇ, ਉਹਦੇ ਕੋਲੋਂ ਕਰਜ਼ਾ ਨਾ ਲੈਂਦੇ, ਉਹਦੇ ਕੋਲੋਂ ਪੈਸੇ ਨਾ ਲੈਂਦੇ, ਤੇ ਬੈਂਕਾਂ ਨੇ ਇਹ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ, ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੰਟਰੋਲ ਕਰ ਗਏ। ਤੁਸੀਂ ਆਪਣੀ ਜਿਹੜੀ ਵੀਡੀਓ ਆ, ਜਿਹੜੀ ਪ੍ਰੈਸ ਕਾਨਫਰੰਸ ਆ, ਉਹਨੂੰ ਚੈੱਕ ਕਰਿਓ। 18 ਮਿੰਟ 19 ਸਕਿੰਟ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਦੋਂ ਐਸਟੈਬਲਿਸ਼ ਹੋ ਜਾਂਦੀ। ਇਹਦਾ ਮਤਲਬ ਇਹ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ, ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ। ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਡੀਲ ਤਾਂ ਹੋਈ ਸੀ ਕਿ ਇਹ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ 1995-96 ਦੇ ਵਿੱਚ ਵੀ 20 ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਅਸਟੇਟ ਦੀ? 2007 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ, ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ ਮਜੀਠੀਆ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ। ਸਰਾਇਆ ਅਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ। ਉਦੋਂ ਤਸਵੀਰ ਬਦਲਦੀ ਆ ਸਰਾਇਆ ਅਸਟੇਟ ਦੀ, ਬਿਕਰਮ ਮਜੀਠੀਆ ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ ਐਨਰਜੀ ਡਿਵੈਲਪਮੈਂਟ ਦੇ ਮੰਤਰੀ, ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਣੇ ਹੁੰਦੇ ਆ, ਚਾਹੇ ਉਹ ਛੱਤਾਂ ਤੇ ਲੱਗਦੇ ਆ, ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ। ਸਰਾਇਆ ਅਸਟੇਟ ਦੇ ਅਧੀਨ ਕਈ ਕੰਪਨੀਆਂ, ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਅਜਨਾਲਾ ਦੇ ਨਾਂ ਦੇ ਉੱਤੇ, ਬਟਾਲਾ ਦੇ ਨਾਂ ਦੇ ਉੱਤੇ, ਨਵਾਂ ਸ਼ਹਿਰ ਦੇ ਨਾਂ ਦੇ ਉੱਤੇ, ਗੁਰਦਾਸਪੁਰ ਦੇ ਨਾਂ ਦੇ ਉੱਤੇ, ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸਰਾਇਆ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਇਹ ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ। ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ, ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਹੋਇਆ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਜ਼ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ ਬਿਕਰਮ ਮਜੀਠੀਆ ਜੀ, ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ। ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ। ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀਗੀ, ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ। ਉਹਦੇ ਬਦਲੇ ਦੇ ਵਿੱਚ ਮਹਿੰਗੀ ਮਸ਼ੀਨਰੀ ਮਹਿੰਗੇ ਭਾਅ ਦੇ ਦਿੱਤੀ ਜਾਂਦੀ ਸੀ। ਉਹਦੇ ਬਦਲੇ ਕੰਪਨੀ ਨੂੰ ਫਾਇਦਾ ਕੀ ਦਿੱਤਾ ਜਾਂਦਾ ਸੀਗਾ? ਉਸ ਕੰਪਨੀ ਦੇ ਨਾਲ ਬਿਜਲੀ ਖਰੀਦਣ ਦੇ ਮਹਿੰਗੇ ਭਾਅ ਦੇ ਉੱਤੇ ਐਗਰੀਮੈਂਟ ਕੀਤੇ ਜਾਂਦੇ ਸੀਗੇ। ਮਹਿੰਗੇ ਭਾਅ ਦੇ ਉੱਤੇ ਅੱਜ ਵੀ ਉਹਦੇ ਉੱਤੋਂ ਬਿਜਲੀ ਖਰੀਦੀ ਜਾ ਰਹੀ ਆ।